ਦੇਖੋ ਮੈਂ ਕਈ ਦਿਨ ਹੋ ਗਏ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਵੜਿੰਗ ਸਾਹਿਬ ਉਹਨਾਂ ਦੇ ਜਿਹੜਾ ਐਡਾ ਵੱਡਾ ਦੋਸ਼ ਲੱਗਿਆ ਜਿਹੜਾ ਐਡੀ ਵੱਡੀ ਐਫ ਆਈ ਆਰ ਦਰਜ ਹੋਈ ਆ 1 ਕਰੋੜ 20 ਲੱਖ ਰੁਪਈਆ ਵੜਿੰਗ ਸਾਹਿਬ ਤੇ ਉਹਨਾਂ ਦੇ ਸਾਲਾ ਸਾਹਿਬ ਮੇਰਾ ਕਹਿਣ ਤੋਂ ਭਾਵ ਉਹਨਾਂ ਦੀ ਧਰਮ ਪਤਨੀ ਉਹਨਾਂ ਦੇ ਭਰਾ ਜਿਵੇਂ ਮਜੀਠੀਆ ਸਾਹਮਣੇ ਉਮੇਂ ਸਿੰਘ ਸਾਹਿਬ ਦੇ ਸਾਲਾ ਸਾਹਿਬ ਨੇ ਜਿਹੜੇ ਉਹਨਾਂ ਨੇ ਤਿੰਨ ਜਾਨਾਂ ਲਈਆਂ ਤਿੰਨ ਜਾਨਾਂ ਜੀਤ ਕਰਨ ਕੁਟਾਰੀਆ ਤੇ ਉਹਨਾਂ ਦਾ 3 ਸਾਲ ਦੀ ਜਿਹੜੀ ਆ ਉਹ ਬੇਟਾ ਤੇ 7 ਸਾਲ ਦੀ ਬੇਟੀ ਉਹਦੇ ਉੱਤੇ ਅੱਜ ਤੱਕ ਕੋਈ ਵੀ ਲੁਧਿਆਣੇ ਵਾਲਿਓ ਅੱਜ ਤੱਕ ਉਸ ਤੇ ਇੱਕ ਵੀ ਗੱਲ ਆ ਜਿਹੜੀ ਹਜੇ ਤੱਕ ਇਸ ਸਾਰੇ ਪਰਿਵਾਰ ਨੇ ਕੀਤੀ ਨਹੀਂ ਤੁਸੀਂ ਇਹ ਲੁਗਾਰੇ ਚ ਫਿਰ ਰਹੇ ਨੇ ਇਹ ਵੈਸ਼ੀ ਦਰਿੰਦੇ ਨੇ ਤੇ ਉਹ ਜਿਹੜੀ ਇੱਕ ਤੇ ਦੋ ਬੱਚਿਆਂ ਦੇ ਬਾਪ ਦੀ ਜਾਨ ਮਾਂ ਬਚ ਗਈ ਤੇ ਉਹ ਐਫ ਆਈ ਆਰ ਜਿਹੜੀ ਉਹ ਧਰਮ ਪਤਨੀ ਨੇ ਕਰਵਾਈ ਐਫ ਆਈ ਆਰ ਜਿਹੜੇ ਕਰਨ ਕਟਾਰੀਆ ਦੇ ਭਰਾ ਨੇ ਕਰਾਈ ਜਿਹੜੇ ਪੈਸੇ ਸੀ ਉਹ ਜਦੋਂ ਟਰੱਕ ਆਪਰੇਟਰਾਂ ਦੇ ਪੈਸੇ ਸੀਗੇ ਜਿਹੜੇ ਕੀ ਉਹਨੇ ਠੇਕਾ ਲਿਆ ਹੋਇਆ ਸੀ ਉਹ ਤੋਂ ਪੈਸੇ ਬਿਨਾਂ ਆਧਾਰੇ ਲੈ ਲੇ ਮੁੜ ਕੇ ਕਹਿੰਦੇ ਅਸੀਂ ਨਹੀਂ ਦਿੰਦੇ ਪੈਸੇ ਕਰ ਲਾ ਜੋ ਕੀ ਕਰਦਾ ਇਹ ਐਡੀ ਧੋਸ ਐਡਾ ਤਾਕਤ ਦਾ ਨਸ਼ਾ ਉਸ ਵੇਲੇ ਤਾਂ ਇਹ ਐਮਐਲ ਨਹੀਂ ਸੀ ਤੇ ਉਸ ਵੇਲੇ ਐਮਐਲਏ ਬਣ ਕੇ ਜਦੋਂ ਇਹ ਇਹ ਕੁਛ ਕਰ ਸਕਦੇ ਆ ਤੁਸੀਂ ਲੁਧਿਆਣੇ ਦੇ ਲੋਕੋ ਇਹਨਾਂ ਨੂੰ ਇਹ ਸਵਾਲ ਕਰੋ ਮੈਂ মিডিਆ ਨੂੰ ਵੀ ਪੁੱਛਣਾ ਚਾਹਣਾ ਯਾਰ ਕਮਾਲ ਹੋ ਗਿਆ ਇੱਕ ਪਰਿਵਾਰ ਖਾ ਗਿਆ ਇਹ ਪਰਿਵਾਰ ਇਹ ਭੜਿੰਗ ਪਰਿਵਾਰ ਇੱਕ ਪੂਰੀ ਫੈਮਿਲੀ ਆ ਜਿਹੜੀ ਉਹ ਮੁਖਸਰ ਦੀ ਖਾ ਗਿਆ ਉਹਨਾਂ ਨੂੰ ਖਤਮ ਕਰਤਾ ਉਹਨਾਂ ਨੇ ਨਹੀਂ ਦੁਬਾਰਾ ਆਉਣਾ ਉਹ ਜਿਹੜੇ ਨੰਨੇ-ਮੁੰਨੇ ਬੱਚੇ 3 ਸਾਲ ਦੇ 7 ਸਾਲ ਦੇ ਉਹ ਮਾਂ ਕਿਵੇਂ ਜੋਰੀ ਹੋਗੀ ਉਹ ਦਾਦਾ-ਦਾਦੀ ਕਿਵੇਂ ਜੋਰੇ ਹੋਣਗੇ ਉਹਨਾਂ ਤੋਂ ਬਿਨਾਂ ਤੁਸੀਂ ਦੇਖੋ ਤਾਂ ਸੀ ਤੇ ਉਰੇ ਇਹ ਕਰੋੜਾਂ ਦੀਆਂ ਗੱਲਾਂ ਆਪਣੇ ਆਪ 1 ਕਰੋੜਾਂ ਦੀਆਂ ਗੱਡੀਆਂ ਕਹਿੰਦੇ ਨੇ ਕਿੱਥੋਂ ਆਈਆਂ ਇੱਕ ਕਰਨ ਕਟਾਰੀਆ ਪਰਿਵਾਰ ਆਰ ਕੇ ਜਿਨ੍ਹਾਂ ਦੇ ਪੈਸੇ ਲੈ ਕੇ ਅੱਜ 1 ਕਰੋੜਾਂ ਦੀਆਂ ਗੱਡੀਆਂ ਚ ਘੁੰਮ ਰਹੇ ਆ ਬਾਕੀ ਕੋਤਸਹੀ ਵੀ ਉਹ ਪੜਿਆ ਕਿ ਉਹ ਤੇ ਲੁਧਿਆਣੇ ਦੇ ਵਿੱਚ ਉੱਥੋਂ ਚੇਂਜ ਕਰਕੇ ਲੁਧਿਆਣੇ ਆ ਗਏ ਵੀ ਉੱਥੇ ਤਾਂ ਲੋਕ ਬੜਨ ਨਹੀਂ ਦਿੰਦੇ ਅੱਜ ਮੰਤਰੀ ਜਦੋਂ ਬਣੇ 3 ਮਹੀਨੇ ਲਈ ਮੰਤਰੀ ਬਣੇ ਸੀ ਇਹ ਉਹ 3 ਮਹੀਨੇ ਚ ਮੰਤਰੀ ਬਣ ਕੇ ਸਾਰੀ ਦੀ ਸਾਰੀ ਜਿਹੜਾ ਉਹਨਾਂ ਨੇ ਮਰਨ ਤੋਂ ਪਹਿਲਾਂ ਆਪ ਡੈਕਲਰੇਸ਼ਨ ਕੀਤਾ ਆਪਣੀ ਜਾਇਦਾਦ ਸਾਰੀ ਜਿਹੜੀ ਆ ਵੀ ਇਹ ਉਸ ਤੋਂ ਬਾਅਦ ਮੇਰੇ ਭਰਾ ਦੀ ਜਾਂ ਭੇਰੀ ਜਿਹੜੀ ਆ ਪ੍ਰਾਪਰਟੀ ਵੀ ਖਾਦਾ ਹੈ ਉਹ ਸਾਰੀ ਪ੍ਰਾਪਰਟੀ ਉਹਨਾਂ ਨੇ ਆਪਣੇ ਭਰਾ ਦੇ ਨਾਮ ਕੀਤੀ ਤੇ ਅੱਜ ਮੈਂ ਮੇਨ ਫੇਅਰ ਮੀਡੀਆ ਨੂੰ ਕਹਿਣਾ ਚਾਹੁੰਦਾ ਸਾਰੇ ਆਨ ਸਤਿਕਾਰਯੋਗ ਬਿਲਕੁਲ ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਹੋਣਗੇ ਪਰ ਤੁਸੀਂ ਰੱਬ ਦੇ ਵਾਸਤੇ ਅਸੀਂ ਲੁਧਿਆਣੇ ਨੂੰ ਬਚਾਉਣਾ ਹੈ ਇਹ ਕਿਵੇਂ ਐ ਦਰਾਂਦੇ ਫਿਰ ਰਹੇ ਆ ਇੱਕ ਕਾਤਲ ਇੱਕ ਛੋਟੇ ਬੱਚਿਆਂ ਦੇ 3 ਸਾਲ ਦੀ ਉਮਰ ਕੀ ਹੁੰਦੀ ਆ ਬੇਟੀ ਦੀ ਕਿਵੇਂ ਮੁਕ ਪਾਪ ਨੇ ਗੋਲੀ ਮਾਰੀ ਹੋ ਤੁਸੀਂ ਦੇਖੋ ਤਾਂ ਅੰਦਾਜ਼ਾ ਤਾਂ ਉਸ ਲਓ ਸੁੱਤੇ ਪਏ 3 ਸਾਲ ਦੇ ਬੇਡੇ ਨੂੰ ਇਹ ਫਰਿੰਗ ਸਾਹਿਬ ਤੇ ਦੇ ਸਾਲੇ ਡੰਪੀ ਬਣਾਇਕ ਫੇਰ ਮੈਂ ਜਿਹਨਾਂ ਡੰਪੀ ਬਣਾਇਕ ਜਿਹੜਾ ਮੈਂ ਉਹ ਦਿਹਾਣੇ ਸੈਂਟਰਲ ਦੇ ਹਲਕੇ 'ਚ ਉੱਥੇ ਰੋਜ਼ ਘੁੰਮਦਾ ਇਸ ਬੰਦੇ ਨੇ 7 ਸਾਲ ਦੀ ਬੇਟੀ ਨੂੰ ਪਏ ਸੁੱਤੇ ਪੇ ਮੰਜੇ ਤੇ ਬਾਪ ਨੇ ਗੋਲੀਆਂ ਮਾਰੀਆਂ ਆਪਣੇ ਆਪ ਨੂੰ ਗੋਲੀਆਂ ਮਾਰੀਆਂ ਜਦੋਂ ਬੱਚਿਆਂ ਨੂੰ ਜੇ ਤੁਸੀਂ ਐਸੇ ਬੰਦਿਆਂ ਨੂੰ ਇਹ ਸਵਾਲ ਨਹੀਂ ਕਰ ਰਹੇ ਇਹਦੇ ਬਾਰੇ ਮੂੰਹ ਵੀ ਨਹੀਂ ਖੋਲਿਆ ਹਜੇ ਤੱਕ ਬੜਿੰਗ ਸਾਹਿਬ ਨੇ ਨਾ ਇਹਨਾਂ ਦੀ ਵਾਈਫ ਧਰਮਪਤਰੀ ਮਿਸਿਸ ਬੜਿੰਗ ਨੇ ਖੋਲਿਆ ਤੁਸੀਂ ਕਿਵੇਂ ਥੋੜਾ ਝਿਗਮੇ ਕਰੇ ਆਉਂਦਾ ਤੁਸੀਂ ਤੁਸੀਂ ਤਿਆਰ ਬਿਆਰ ਹੋ ਕੇ ਕਿਵੇਂ ਤੋਰ ਪੈਣੇ ਆ ਰੋਜ਼ ਤੁਸੀਂ ਬੱਚੇ ਮਾਰੇ ਆ ਦੋ ਬੱਚੇ ਤੇ ਪਿਤਾ ਤੁਸੀਂ ਇਸ ਤਰੀਕੇ ਨਾਲ ਤੁਹਾਨੂੰ ਇਹ ਲੱਗਦਾ ਵੀ ਕੋਈ ਗੱਲ ਹੀ ਨਹੀਂ ਹੋਈ ਧੱਕੇ ਨਾਲ ਤੁਸੀਂ ਐਫ ਆਈ ਆਂ ਨਾ ਤੁਹਾਡੇ ਤੇ ਦਰਜ ਨੇ ਤੁਹਾਡੇ ਤੇ ਸਾਰਾ ਜਿਹੜਾ ਉਹ ਮਰਨ ਤੋਂ ਪਹਿਲਾਂ ਉਹ ਲਿਖ ਕੇ ਗਏ ਨੇ ਆਪਣਾ ਉਹਦੀ ਧਰਮ ਪਤਨੀ ਨੇ ਡਾਕੂਮੈਂਟੇਸ਼ਨ ਉਹਨਾਂ ਨੇ ਬਿਆਨ ਲਿਖਾਇਆ ਤੇ ਆਹੀ ਡੀ ਐਮ ਸੀ ਜਿਹੜਾ ਆਪਣੇ ਲੁਧਿਆਣੇ ਚ ਹਸਪੀਟਲ ਡੀ ਐਮ ਸੀ ਇੱਥੇ ਆ ਕੇ ਉਹਨਾਂ ਦੀ ਡੈਥ ਸੋਈਆਂ ਮੌਤਾਂ ਹੋਈਆਂ ਇਸ ਕਰਕੇ ਪਛਾਣੋ ਇਹ ਜਿਹੜੇ ਦਰਿੰਦਿਆਂ ਨੂੰ ਮੈਂ ਇੱਕ ਦਿਨ ਗੱਲ ਕੀਤੀ ਸੀ ਮੈਨੂੰ ਸੀ ਵੀ ਸਾਰੇ ਇਹ ਗੱਲ ਦਾ ਕੋਈ ਨਾ ਕੋਈ ਸੂ ਮੋਟਾ ਕੋਈ ਨਾ ਕੋਈ ਇਹਨਾਂ ਤੇ ਗੱਲ ਕਰਨਗੇ ਉਲਟਾ ਇਹ ਕਹਿੰਦੇ ਵੀ ਸੀਬੀਆਈ ਦਾ ਮੇਰੇ ਤੇ ਕੇਸ ਕੋਲ ਨਾ ਕਿਉਂ ਨਹੀਂ ਕੋਲਣਾ ਜੀ ਐਡੇ ਵੱਡੇ ਕਤਲ ਤੁਸੀਂ ਕਰਵਾਏ ਨੇ ਐਡੇ ਵੱਡੇ ਲੋਕ ਇੱਕ ਪਰਿਵਾਰ ਖਾ ਗਏ ਤੁਸੀਂ ਬੂਰਾਪਲਿੰਗ ਸਾਹਿਬ ਉਹਦੋਂ ਤੁਸੀਂ ਕਹਿੰਦੇ ਹੋ ਵੀ ਮੈਂ ਸ਼ਾਨੋ ਸ਼ੌਕਤ ਨਾਲ ਮੈਂ ਜੋ ਨਾ ਆਇਆ ਉਹਨਾਂ ਦੇ ਜਿਹਨਾਂ ਦੇ ਬੱਚੇ ਆ ਉਹਨਾਂ ਦੇ ਨਹੀਂ ਚੀ ਕਰਦਾ ਸੀ ਵਧੀਆ ਕੱਪੜੇ ਪਾਉਣ ਨੂੰ ਉਹਨਾਂ ਦੇ ਨਹੀਂ ਉਹ ਮਾਪੇ ਦਾ ਚੀ ਕਰਦਾ ਸੀ ਅਸੀਂ ਵਧੀਆ ਆਪਣੇ ਬੱਚਿਆਂ ਨੂੰ ਪੜਾਈਏ ਥੋੜੇ ਵੀ ਬੱਚੇ ਆ ਆ ਜੋ ਵੀ ਵੱਡੇ ਹੋਏ ਹੁੰਦੇ ਉਹ ਵੀ ਜਵਾਨ ਹੋਏ ਹੁੰਦੇ ਉਹ ਮਾਂ ਦੇ ਦੇਖੋ ਉਹਦਾ ਹਾਲ ਕੀ ਆ ਜਿਹੜੀ ਤੁਸੀਂ ਬਿਲਕੁਲ ਖਤਮ ਕਰਕੇ ਰੱਖਤੀ ਉਹ ਤਾਂ ਉਹ ਤਾਂ ਰੋਂਦੀ ਆ ਉਸ ਤਕੀਰ ਨੂੰ ਕਿ ਮੈਂ ਬਚ ਕਿਵੇਂ ਗਏ ਉਹਦਾ ਘਰ ਵਾਲਾ ਚਲਾ ਗਿਆ ਉਹਦੇ ਦੋਨੋਂ ਬੱਚੇ ਤੁਸੀਂ ਸਿਰਫ ਉਦੋਂ ਪੈਸੇ ਹੀ ਮੰਗਦੇ ਸੀ ਯਾਰ ਪੈਸੇ ਪਿੱਛੇ ਤੁਸੀਂ ਜਾਨ ਲੈ ਲੀ ਕੀ ਕੰਕੀ ਸੀ 1 ਕਰੋੜ ਰੁਪਇਆ 2 2 3 3 ਕਰੋੜ ਦੀਆਂ ਤਾਂ ਤੁਹਾਡੇ ਕੋਲ ਗਾੜਾਂ ਨੇ 5 5 ਕਰੋੜ ਦੀਆਂ ਤਾਂ ਗਾੜਾਂ ਨਹੀਂ ਤੁਹਾਡੇ ਕੋਲ ਤੁਸੀਂ 1 ਕਰੋੜ 20 ਲੱਖ ਰੁਪਇਆ ਉਹਦਾ ਦੇ ਦਿੰਦੇ ਵਾਪਸ ਪਰ ਤੁਸੀਂ ਕਹਿੰਦੇ ਨਹੀਂ ਇਸ ਕਰਕੇ ਐਡੀ ਗੰਭੀਰ ਐਫ ਆਈ ਆਰਾ ਦਰਜ ਨੇ ਤੁਹਾਡੇ ਤੇ ਤੁਸੀਂ ਉਸ ਗੱਲ ਦਾ ਅੱਜ ਤੱਕ ਜਵਾਬ ਨਹੀਂ ਦਿੱਤਾ ਬੋਲੋ ਤਾਂ ਸਹੀ ਵੀ ਇਹ ਕੀ ਸੀ ਕਿਉਂ ਤੁਸੀਂ ਤੁਹਾਡੇ ਤੇ ਸਾਲੇ ਨੇ ਤੁਹਾਡੇ ਨੇ ਇਹ ਕੰਮ ਇਲਜ਼ਾਮ ਦਿੱਤਾ ਤੇ ਬੜੇ ਤਰੀਕੇ ਨਾਲ ਦਿੱਤਾ ਤੁਸੀਂ ਉਦੋਂ ਪੈਸੇ ਲੈ ਕੇ ਉਹਨੂੰ ਫਸਾਦਾ ਜਦੋਂ ਹਰ ਟਰੱਕ ਡਰਾਈਵਰ ਉਤੋਂ ਪੈਸੇ ਮੰਗਦਾ ਸੀ ਜਿਹੜਾ ਉਹਨੇ ਕੰਮ ਕੀਤਾ ਸੀ ਟੋ ਹਟਵਾਇਦਾ ਪਰ ਇਹਦਾ ਜਵਾਬ ਜ਼ਰੂਰ ਦਿਓ ਮੈਂ ਸਵੇਰੇ ਫੇਰ ਮੈਨੂੰ ਸਾਰਿਆਂ ਨੇ ਕਿਹਾ ਹੈ ਵੀ ਅੱਜ ਤੱਕ ਤਾਂ ਜੀ ਉਹ ਤਾਂ ਫੇਰ ਪਰਿਵਾਰ ਉਹਨਾਂ ਦੇ ਰਿਸ਼ਤੇਦਾਰਾਂ ਨੇ ਮੈਨੂੰ ਅੱਜ ਦੋ ਦਿਨ ਦੇ ਫੇਰ ਟੈਲੀਫੋਨ ਤੇ ਟੈਲੀਫੋਨ ਕਰ ਰਹੇ ਆ ਉਹ ਕਹਿੰਦੇ ਜੀ ਇਹ ਮੌਕਾ ਸਗੋਂ ਇਨਸਾਫਤਾ ਦਵਾ ਦਿਓ ਉਸ ਉਹ ਬੱਚਿਆਂ ਦੇ ਮਾਮੇ ਤਾਏ ਚਾਚੇ ਰੋਜ ਦਾਦਾ ਨਾਨੀ ਨਾਨਾ ਨਾਨੀ ਟੈਲੀਫੋਨ ਕਰ ਰਹੇ ਆ ਵੀ ਇਹ ਮੌਕਾ ਦੀ ਲੋਕਾਂ ਨੂੰ ਕਚਹਿਰੀ ਚ ਦੱਸੋ ਅਸੀਂ ਤਾਂ ਮੂਰੇ ਆ ਨਹੀਂ ਸਕਦੇ ਇਹਦਾ ਕੀ ਪਤਾ ਕਿੰਨੇ ਇਹਨਾਂ ਕੋਲ ਬੰਦੇ ਨੇ ਸਾਨੂੰ ਫੇਰ ਮਰਵਾ ਦੇ ਅੱਜ ਮੈਨੂੰ ਫੇਰ 2 ਦਿਨ ਹੋ ਗਏ ਉਹਨਾਂ ਨੂੰ ਵੀ ਤੁਸੀਂ ਗੱਲ ਕੀਤੀ ਸੀ ਅੱਜ ਫੇਰ ਤੁਸੀਂ ਗੱਲ ਦੁਬਾਰਾ ਕਰੋ ਵੀ ਸਾਨੂੰ ਸਾਡਾ ਸਾਡੇ ਪੋਤਿਆਂ ਦਾ ਸਾਡੇ ਦੋਤਿਆਂ ਦਾ ਦੋਤਾ ਦੋਤੀ ਦਾ ਸਾਨੂੰ ਇਨਸਾਫ ਮਿਲ ਸਕੇ ਨਿੰਸਾਬ ਇਹ ਬਹੁਤ ਇੱਕ ਤੁਸੀਂ ਮਤਲਬ ਐਡਾ ਵੱਡਾ ਪਾਪ ਕੀਤਾ ਹੈ ਜਿਹਦਾ ਮੈਂ ਸਮਝਦਾ ਕੋਈ ਵੀ ਕੋਈ ਵੀ ਤੁਹਾਡੇ ਕੋਲ ਕੋਈ ਜਵਾਬ ਨਹੀਂ ਕੋਈ ਮਾਫੀ ਨਹੀਂ ਇਸ ਕਰਕੇ ਮੈਂ ਅੱਜ ਦੁਬਾਰਾ ਤੁਹਾਨੂੰ ਕਹਿਣਾ ਤੁਸੀਂ ਇਸ ਗੱਲ ਦਾ ਜਵਾਬ ਦਿਓ ਤੁਸੀਂ ਕਿਉਂ ਬੱਚੇ ਉਹਨਾਂ ਦਾ ਕਤਲ ਕੀਤਾ ਕਿਉਂ ਉਹਨਾਂ ਦਾ ਬਾਪ ਦਾ ਕਤਲ ਕੀਤਾ ਕਿਉਂ ਤੁਸੀਂ ਇੱਕ ਹੱਸਦਾ ਵਸਦਾ ਪਰਿਵਾਰ ਸਿਰਫ 1 ਕਰੋੜ 22 ਲੱਖ ਪਿੱਛੇ ਤੁਸੀਂ ਮਾਰ ਦਿੱਤਾ ਫਿਰ ਗੈਂਗਸਟਰ ਉਹਨੂੰ ਆਪਾਂ ਕਹਿੰਦੇ ਆ ਵੀ ਗੈਂਗਸਟਰ ਨੇ ਉਹ ਪੈਸੇ ਲੈ ਕੇ ਮਾਰ ਦਿੱਤਾ ਤੇ ਆਪਾਂ ਵੀ ਤਾਂ ਉਹੀ ਕੰਮ ਕੀਤਾ ਆਪਾਂ ਇੰਨਾ ਟੌਰਚਰ ਕਰ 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 ਉਹਨੂੰ ਉਹਨਾਂ ਨੂੰ ਆਪ ਇਹ ਆਪ ਉਹਨਾਂ ਨੂੰ ਇਹ ਫੈਸਲਾ ਕਰਨਾ ਪਿਆ ਇਸ ਕਰਕੇ ਤੁਸੀਂ ਇਹ ਗੱਲਾਂ ਦਾ ਜਵਾਬ ਦਿਓ ਸਾਰਾ ਪਰਿਵਾਰ ਰੋਜ਼ ਮੈਨੂੰ ਆ ਕੇ ਇਹ ਗੱਲਾਂ ਦਾ ਜਵਾਬ ਤੁਹਾਨੂੰ ਪੁੱਛਣ ਨੂੰ ਕਹਿੰਦਾ ਏ ਮੈਂ ਪਰ ਉਹਨਾਂ ਦੀ ਫੈਮਲੀ ਨਾਲ ਖੜਾ ਹਾਂ ਮੈਂ ਉਹਨਾਂ ਦੇ ਪੂਰੇ ਪਰਿਵਾਰ ਨਾਲ ਉਹਨਾਂ ਦੇ ਰਿਸ਼ਤੇਦਾਰ ਨਾਲ ਖੜਾ ਹਾਂ ਇਨਸਾਫ ਤੁਹਾਨੂੰ ਦਵਾ ਕੇ ਰਾਂਗੇ ਇਹ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਲੁਧਿਆਣੇ ਦੇ ਲੋਕ ਵੀ ਇਹ 100% ਉਹਨਾਂ ਦੀ ਮਾਂ ਨਾਲ ਉਹਨਾਂ ਦੇ ਦਾਦਾ ਦਾਦੀ ਨਾਨਾ ਨਾਨੀ ਸਾਰੇ ਪਰਿਵਾਰ ਨਾਲ ਲੁਧਿਆਣੇ ਦੇ ਲੋਕ ਵੀ ਨਾਲ ਖੜੇ ਆ ਤੇ ਬਲਿੰਗ ਸਾਹਿਬ ਨੂੰ ਪੂਰਾ ਸਬਕ ਜਿਹੜਾ ਇਹ ਲੁਧਿਆਣੇ ਦੇ ਲੋਕ ਸਿਖਾਉਣਗੇ ਮੈਨੂੰ ਵਿਸ਼ਵਾਸ ਕਿਉਂਕਿ ਹਰ ਦੇ ਬੱਚਾ ਹੈ ਕਰ ਹਰ ਦੇ ਪੋਤਾ ਪੋਤੀ ਹਰ ਦੇ ਘਰੇ ਜਿਹੜੇ ਨੇ ਉਹ ਬੱਚੇ ਫਲਵਾੜੀ ਹੁੰਦੀ ਆ ਤੁਸੀਂ ਉਹ ਉਹ ਪਰਿਵਾਰ ਖਾਗੇ ਸਾਰਾ ਪਰਿਵਾਰ ਖਾਗੇ ਤੁਸੀਂ ਅਜੇ ਹੋਰ ਪਤਾ ਨਹੀਂ ਕਿੰਨੇ ਏ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ